ਇਹਨੂੰ ਪ੍ਰੀਜ਼ਰਵ ਕਰਨਾ ਸਾਡੀ ਜਿਹੜੀ ਪ੍ਰੈਜ਼ੈਂਟ ਪੁਲਿਸ ਫੋਰਸ ਹੈ, ਉਹਦੀ ਜ਼ਿੰਮੇਵਾਰੀ ਹੈ। ਉਹਦੇ ਵਿੱਚ ਕਈ ਚੈਲੰਜਸ ਨੇ। ਹੁਣ ਨਵੇਂ ਜ਼ਮਾਨੇ ਦੇ ਮੁਤਾਬਕ ਨਵੇਂ ਚੈਲੰਜਸ ਜਿਹੜੇ ਹੈਗੇ ਪੁਲਿਸ ਫੋਰਸ ਫੇਸ ਕਰ ਰਹੀ ਹੈ, ਜਿਵੇਂ ਕ੍ਰਾਈਮ ਦਾ ਜਿਹੜਾ ਐਸਪੈਕਟ ਹੈ, ਉਹ ਵੀ ਚੇਂਜ ਹੋ ਗਿਆ ਹੈ। ਨਵੇਂ ਟੈਕਨੀਕਲ ਕ੍ਰਾਈਮ ਆ ਰਹੇ ਹੈ ਔਰ ਜਿਹਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ। ਜਿਹੜਾ ਇੱਕ ਨਾਰਮਲ ਪੁਲਿਸ ਵਾਲਾ ਹੈ, ਉਹਦੇ ਕੋਲ ਟੈਕਨੋਲੋਜੀਕਲ ਅਪਗ੍ਰੇਡੇਸ਼ਨ ਨਹੀਂ ਹੁੰਦੀ, ਜਿਹਦੇ ਕਾਰਨ ਕਿ ਆਪਾਂ ਜਿਹੜੇ ਸਮਾਜ ਦੇ ਵਿੱਚ ਰਹਿਣ ਵਾਲੇ ਜਿਹੜੇ ਬਸ਼ਿੰਦੇ ਨੇ, ਉਹਨਾਂ ਦੀ ਪ੍ਰੋਪਰਲੀ ਹੈਲਪ ਨਹੀਂ ਕਰ ਪਾਉਂਦੇ। ਇਹਦਾ ਇੱਕ ਐਗਜ਼ਾਮਪਲ ਸਾਈਬਰ ਕ੍ਰਾਈਮ ਹੈ, ਜਿਹੜਾ ਕਿ ਬਹੁਤ ਜ਼ਿਆਦਾ ਹੋ ਰਿਹਾ ਹੈ ਔਰ ਉਹਦੇ ਕਾਰਨ ਜਿਹੜਾ ਹੈਗਾ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੋ ਇਹ ਜਿਹੜੇ ਹੁਣ ਨਵੇਂ ਜ਼ਮਾਨੇ ਦੇ ਵਿੱਚ ਜਿਹੜੀਆਂ ਨਵੀਆਂ ਪ੍ਰੋਬਲਮਸ ਨੇ, ਉਹਨਾਂ 'ਚੋਂ ਇੱਕ ਡਰੱਗਸ ਦੀ ਪ੍ਰੋਬਲਮ ਹੈ, ਜਿਹੜੀ ਕਿ ਸੁਸਾਇਟੀ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ। ਇਹ ਜਿਹੜੇ ਚੈਲੰਜਸ ਨੇ, ਇਹਨਾਂ ਨੂੰ ਵੀ ਜਿਹੜਾ ਹੈਗਾ ਸਾਨੂੰ ਉਸੇ ਤਰੀਕੇ ਨਾਲ ਨਜਿੱਠਣਾ ਪਏਗਾ, ਜਿਸ ਤਰੀਕੇ ਦੇ ਨਾਲ ਕਿ ਅਸੀਂ ਪਹਿਲਾਂ ਜਿਹੜਾ ਸਾਡੀ ਪੁਲਿਸ ਫੋਰਸ ਇਹ ਕੰਮ ਕਰਦੀ ਰਹੀ ਹੈ। ਔਰ ਇੱਕ ਜਿਹੜਾ ਬਹੁਤ ਇੰਪੋਰਟੈਂਟ ਚੀਜ਼ ਹੈ ਜਿਹੜੀ ਅੱਜ ਦੀ ਡੇਟ ਦੇ ਵਿੱਚ, ਉਹ ਹੈਗਾ ਟਰਸਟ। ਪਬਲਿਕ ਤੇ ਪੁਲਿਸ ਦੇ ਵਿੱਚ ਜਿਹੜਾ ਟਰਸਟ ਹੈਗਾ, ਟਰਸਟ ਫੈਕਟਰ ਹੈ, ਉਹਨੂੰ ਬਿਲਡ ਕਰਨ ਵਾਸਤੇ ਸਾਨੂੰ ਜਿਹੜਾ ਹੈਗਾ ਨਵੇਂ ਸਿਰੇ ਤੋਂ ਜਿਹੜਾ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਉਹਦੇ 'ਚ ਸੰਪਰਕ ਮੀਟਿੰਗ ਸਾਡਾ ਇੱਕ ਜਿਹੜਾ ਪ੍ਰੋਗਰਾਮ ਹੈ, ਪਿਛਲੇ 6 ਮਹੀਨੇ ਤੋਂ ਚੱਲ ਰਿਹਾ ਹੈ। ਉਸ ਦੇ ਤਹਿਤ ਅਸੀਂ ਜਿਹੜੇ ਆਮ ਨਾਗਰਿਕ ਨੇ ਸ਼ਹਿਰ ਦੇ, ਜ਼ਿਲ੍ਹੇ ਦੇ, ਉਹਨਾਂ ਦੇ ਨਾਲ ਜਿਹੜਾ ਹੈਗਾ ਸੰਪਰਕ ਇਸਟੈਬਲਿਸ਼ ਕਰਦੇ ਹਾਂ, ਉਹਨਾਂ ਨੂੰ ਜਾਣਕਾਰੀ ਦਿੰਦੇ ਹਾਂ ਪੁਲਿਸ ਦੀ ਵਰਕਿੰਗ ਦੇ ਬਾਰੇ ਵਿੱਚ, ਪੁਲਿਸ ਨੂੰ ਕਿਸ ਤਰੀਕੇ ਨਾਲ ਅਪਰੋਚ ਕਰਨਾ ਉਹਨਾਂ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ।